घरोटा के अक्षित सलारिया ने 15 hockey India sub junior men national championship 2025 में उत्कृष्ट प्रदर्शन कर घरोटा में पहुंचने पर हुआ भव्य स्वागत। टूर्नामेंट उन्हें मैन ऑफ मैच भी घोषित किया गया। कस्बे की पंचायत ने स्मृति चिन्ह देकर सम्मानित किया, उसे अन्यों के लिए रोल मॉडल करार दिया।
ਮੇਰਾ ਨਾਮ ਅਕਸ਼ਿਤ ਸਲਾਰੀਆ ਹੈ, ਘਰੋਟੇ ਪਿੰਡ ਦਾ ਮੈਂ। ਮੇਰੇ ਫਾਦਰ ਨੇਮ ਸ਼ਿਵ ਸਿੰਘ ਹੈ ਤੇ ਆਪਾਂ ਨੈਸ਼ਨਲ ਖੇਡਣ ਗਏ ਸੀ ਚੇਨਈ ਵਿੱਚ, ਜਿਹਦਾ ਨਾਲ ਫਾਈਨਲ ਮੈਚ ਸਾਡਾ ਝਾਰਖੰਡ ਨਾਲ ਸੀ। ਆਪਾਂ 4-3 ਨਾਲ ਉੱਥੇ ਜਿੱਤੇ ਆ ਤੇ ਬੈਸਟ ਪਲੇਅਰ ਦਾ ਅਵਾਰਡ ਮਿਲਿਆ ਮੈਨੂੰ, ਨਾਲੇ ਮੇਰਾ ਪਿੰਡ ਵਾਸੀਆਂ
ਜੈ ਸ਼੍ਰੀ ਰਾਮ ਜੀ। ਅਕਸ਼ਿਤ ਸਲਾਰੀਆ ਪਿੰਡ ਘਰੋਟੇ ਤੋਂ, ਜੋ ਕਿ ਹਾਕੀ ਦਾ ਟੂਰਨਾਮੈਂਟ ਪੰਜਾਬ ਦੇ ਵੱਲੋਂ ਖੇਡਿਆ, ਇਹ ਚੇਨਈ ਦੇ ਵਿੱਚ ਮੈਚ ਹੋਇਆ ਔਰ ਪੰਜਾਬ ਦਾ ਔਰ ਝਾਰਖੰਡ ਦਾ ਫਾਈਨਲ ਮੈਚ ਹੋਇਆ। ਉਹਦੇ ਨਾਲ ਪੰਜਾਬ ਜਿਹੜਾ ਆ ਉਹ ਗੋਲਡ ਮੈਡਲ ਜਿੱਤਿਆ ਔਰ ਇਹ 15 ਸਾਲ ਦੇ ਬਾਅਦ ਪੰਜਾਬ ਦੀ ਝੋਲੀ ਦੇ ਵਿੱਚ ਇਹ ਬੱਚਿਆਂ ਨੇ, ਅਕਸ਼ਿਤ ਸਲਾਰੀਆ ਔਰ ਇਹਦੀ ਨਾਲ ਦੀ ਜਿਹੜੀ ਟੀਮ ਹੈ, ਉਹਨਾਂ ਨੇ ਪੰਜਾਬ ਦੀ ਝੋਲੀ ਦੇ ਵਿੱਚ ਪਾਇਆ। ਸਾਡੇ ਪਿੰਡ ਘਰੋਟੇ ਲਈ ਬੜੀ ਗਰਵ ਦੀ ਗੱਲ ਹੈ ਕਿ ਜਿਹੜੇ ਬੱਚੇ ਘਰੋਟੇ ਦੇ ਹੋਣਹਾਰ ਨੇ, ਔਰ ਬਾਕੀ ਬੱਚਿਆਂ ਨੂੰ ਵੀ ਪ੍ਰੇਰਿਤ ਕਰਦਾ ਮੈਂ ਕਿ ਇਹ ਬੱਚਿਆਂ ਦੀ ਤਰ੍ਹਾਂ ਮਿਹਨਤਾਂ ਕਰੋ ਔਰ ਮੱਲਾਂ ਮਾਰ ਕੇ ਆਓ। ਸਾਡੇ ਲਈ, ਸਾਡੇ ਏਰੀਏ ਲਈ, ਪਠਾਨਕੋਟ ਡਿਸਟ੍ਰਿਕਟ ਲਈ ਬੜੀ ਗਰਵ ਦੀ ਗੱਲ ਹੈ ਕਿ ਜਿਹੜਾ ਘਰੋਟੇ ਦਾ ਬੱਚਾ ਅਕਸ਼ਿਤ ਸਲਾਰੀਆ ਜਿੱਤ ਕੇ ਕਟਾਰੂਚੱਕ ਮੰਤਰੀ ਸਾਹਿਬ ਨੂੰ ਕਿ ਤੁਹਾਡੇ ਏਰੀਏ ਦਾ ਬੱਚਾ ਜਿੱਤ ਕੇ ਆਇਆ ਔਰ ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਇਲਾਕਾ
ਸਾਡੇ ਪਿੰਡ ਵਾਸਤੇ ਬੜਾ ਵੱਡਾ ਦਿਨ ਹੈ ਕਿ ਸਾਡਾ ਇੱਕ ਹੋਣਹਾਰ ਬੇਟਾ ਅਕਸ਼ਿਤ ਸਲਾਰੀਆ, ਪੁੱਤਰ ਸ਼੍ਰੀ ਰਿੰਕੂ ਸਲਾਰੀਆ, ਪੋਤਾ ਸ਼੍ਰੀ ਜਗਜੀਤ ਸਿੰਘ ਦਾ ਅੱਜ ਘਰੋਟੇ ਵਿੱਚ ਨੈਸ਼ਨਲ ਖੇਲ ਕੇ ਆਇਆ ਹੈ ਅਤੇ ਸਾਨੂੰ ਇਹ 'ਤੇ ਬਹੁਤ ਮਾਣ ਹੈ। ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹ ਸੰਦੇਸ਼ ਦਿੰਦਾ ਹਾਂ ਕਿ ਆਉਣ ਵਾਲੀ ਜਨਰੇਸ਼ਨ ਵੀ ਇੱਦਾਂ ਦੇ ਕੰਮ ਕਰਨ, ਜਿਹਦੇ ਨਾਲ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਵੇ।
ਤੇ ਨਾਲੇ ਮੈਂ ਪਿੰਡ ਵਾਸੀਆਂ ਨੂੰ ਇਹ ਸੂਚਨਾ ਦਿੰਦਾ ਆ ਕਿ ਸਾਰੇ ਨਸ਼ਿਆਂ ਤੋਂ ਦੂਰ ਰਹਿਣ ਤੇ ਗੇਮ ਵੱਲ ਧਿਆਨ ਦੇਣ। ਤੇ ਨਾਲੇ ਮੇਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ, ਨਾਲੇ ਮੇਰੇ ਘਰ ਪਰਿਵਾਰ ਮੈਨੂੰ ਫੁੱਲ ਸਪੋਰਟ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।